ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲਾਂ ਬਾਤਾਂ ਕਰਨੀਆਂ ਜੀ ਨੂੰਹਾਂ ਬਾਰੇ। ਮੈਨੂੰ ਕਾਫੀ ਕਮੈਂਟ ਆਏ ਨੂੰਹਾਂ ਦੇ, ਨੂੰਹਾਂ ਦੇ ਹੀ ਹੋਣਗੇ, ਜਿਹੜੀਆਂ ਕਹਿੰਦੀਆਂ ਨੇ ਵੀ ਤੁਸੀਂ ਹਮੇਸ਼ਾ ਨੂੰਹਾਂ ਪ੍ਰਤੀ ਉਹ ਗੱਲ ਕਰੀ ਜਾਂਦੇ ਹੋ ਵੀ ਨੂੰਹਾਂ ਆਏਂ ਆ, ਨੂੰਹਾਂ ਆਏਂ ਆ। ਦੇਖੋ ਪੁੱਤਰ ਜੀ, ਇਹ ਜਿਹੜੀ ਮੈਂ ਗੱਲਬਾਤ ਕੋਈ ਵੀ ਕਰਦੀ ਹੁੰਦੀ ਆ, ਕੋਈ ਵੀ ਮੇਰਾ ਟੌਪਿਕ ਆ, ਇਹ ਸਾਰਿਆਂ ਲਈ ਨਹੀਂ ਹੁੰਦਾ, ਕਿਉਂਕਿ ਸਮਾਜ ਵਿੱਚ ਚੰਗੇ ਇਨਸਾਨ ਵੀ ਰਹਿੰਦੇ ਨੇ, ਸਮਾਜ ਵਿੱਚ ਬੁਰੇ ਇਨਸਾਨ ਵੀ ਰਹਿੰਦੇ ਨੇ, ਠੀਕ ਹੈ। ਆਪਣੇ ਘਰ ਵਿੱਚ ਵੀ ਇੱਕੋ ਸਾਰ ਦੇ ਸਾਰੇ ਇਨਸਾਨ ਨਹੀਂ ਹੁੰਦੇ, ਕਿਸੇ 'ਚ ਕੋਈ ਕਮੀ ਹੁੰਦੀ ਹੈ, ਕਿਸੇ 'ਚ ਕੋਈ ਕਮੀ ਹੁੰਦੀ ਹੈ। ਇਸ ਗੱਲ ਨੂੰ ਦਿਲ 'ਤੇ ਨਾ ਲਾਇਆ ਕਰੋ। ਸਾਡਾ ਕੋਈ ਵੀ ਮਤਲਬ ਤੁਹਾਨੂੰ ਨਿੰਦਣ ਦਾ ਨਹੀਂ ਹੈਗਾ, ਪਰ ਜਿਹੜੀ ਗੱਲ ਸਹੀ ਹੈ ਆਪਾਂ ਸਮਾਜ 'ਚ ਦੇਖਦੇ ਹਾਂ, ਆਲੇ ਦੁਆਲੇ ਦੇਖਦੇ ਹਾਂ, ਕਿਤੇ ਵੀ ਦੇਖਦੇ ਹਾਂ, ਉਹ ਗੱਲ ਕਰੀ ਜਾਂਦੀ ਹੈ। ਅੱਜ ਆਪਾਂ ਗੱਲ ਕਰਨੀ ਹੈ, ਉਹ ਗੱਲ ਕਰਨੀ ਹੈ ਨੂੰਹਾਂ ਬਾਰੇ ਔਰ ਸੱਸਾਂ ਬਾਰੇ। ਜਦੋਂ ਅਸੀਂ ਆਪਣੇ ਪੁੱਤ ਲਈ ਕੋਈ ਵੀ ਕੁੜੀ ਪਸੰਦ ਕੀਤੀ ਹੈ, ਉਹਦੇ ਵਿੱਚ ਆਪਾਂ ਕੀ ਕੀ ਖੂਬੀਆਂ ਦੇਖਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਆਪਣੀ ਪਰਿਵਾਰਕ ਅਰ ਕਬੀਲਦਾਰੀ ਵਾਲੀ ਖੂਬੀ ਹੈ, ਅਸੀਂ ਕੁੜੀ ਦਾ ਪਰਿਵਾਰ ਦੇਖਦੇ ਹਾਂ, ਅਸੀਂ ਕੁੜੀ ਦੀ ਖਾਨਦਾਨੀ ਦੇਖਦੇ ਹਾਂ, ਅਸੀਂ ਕੁੜੀ ਦੇਖਦੇ ਹਾਂ, ਪੜ੍ਹੀ ਲਿਖੀ ਦੇਖਦੇ ਹਾਂ, ਲੰਬੀ ਲੰਜੀ ਦੇਖਦੇ ਹਾਂ, ਸੋਹਣੀ ਸੁਨੱਖੀ ਦੇਖਦੇ ਹਾਂ। ਜਿਹੜੀ ਅਕਲ ਹੈ ਉਹ ਹਰ ਇੱਕ ਇਨਸਾਨ ਦੀ ਵਰਤ ਕੇ ਪਤਾ ਲੱਗਦਾ ਹੈ। ਮੈਂ ਅੱਜ ਗੱਲ ਕੰਮਾਂ ਕਾਰਾਂ ਬਾਰੇ ਵੀ ਕਰੂੰਗੀ। ਕਈ ਵਾਰ ਸੱਸਾਂ ਪਤਾ ਕੀ ਕਰਦੀਆਂ ਨੇ, ਹੁਣ ਸੱਸਾਂ ਵੀ ਸਾਰੀਆਂ ਨਾ ਬੁਰਾ ਮਨਾ ਜਿਓ, ਸਾਰੀਆਂ ਨਹੀਂ ਮਾੜੀਆਂ ਹੁੰਦੀਆਂ, ਕੁਛ ਘਰਾਂ 'ਚ ਇਹ ਕੰਮ ਚੱਲਦਾ ਹੁੰਦਾ ਹੈ, ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ, ਠੀਕ ਹੈ। ਜਿਨ੍ਹਾਂ ਦਾ ਬਹੁਤ ਵਧੀਆ ਪਰਿਵਾਰ ਚੱਲਦਾ ਉਹ ਬੁਰਾ ਨਾ ਮਨਾਇਆ ਕਰੋ। ਇੱਕ ਮਾਂ ਆਪਣੇ ਪੁੱਤ ਦਾ ਵਿਆਹ ਕਰਦੀ ਹੈ, ਫਿਰ ਨੂੰਹ ਰਾਣੀ ਆਉਂਦੀ ਹੈ, ਆਪਾਂ ਪੰਜ ਚਾਰ ਦਿਨ ਬਾਅਦ ਧੀ ਭੈਣ ਨੂੰ ਕਿਚਨ 'ਚ ਵਾੜਦੇ ਹਾਂ, ਕੋਈ ਕੋਈ ਕੜਾਹ ਪ੍ਰਸ਼ਾਦ ਤਿਆਰ ਕਰਾਉਂਦੇ ਹਾਂ, ਕੋਈ ਮਿੱਠੀ ਚੀਜ਼ ਖੀਰ ਵਗੈਰਾ ਆਪਾਂ ਤਿਆਰ ਕਰਾਉਂਦੇ ਹਾਂ, ਹੈ ਨਾ। ਉਹ ਤੋਂ ਫਿਰ ਮਹਾਰਾਜ ਦੀ ਕਿਰਪਾ ਨਾਲ ਧੀ ਨੂੰ ਦਾ ਕਿਚਨ 'ਚ ਸ਼ਗਨ ਜੋ ਹੁੰਦਾ ਹੈ ਉਹ ਹੋ ਜਾਂਦਾ ਅਤੇ ਉਦੋਂ ਬਾਅਦ ਫਿਰ ਉਹ ਕੰਮਾਂ ਕਾਰਾਂ ਨੂੰ ਘਰਦਿਆਂ ਨੂੰ ਲੱਗ ਜਾਂਦੀ ਹੈ। ਮੈਂ ਅੱਜ ਸੱਸਾਂ ਨੂੰ ਇਹ ਗੱਲ ਕਹੂੰਗੀ ਵੀ ਦੇਖੋ, ਭਾਵੇਂ ਤੁਸੀਂ ਮੇਰੀਆਂ ਭੈਣਾਂ ਲੱਗਦੀਆਂ, ਭਾਵੇਂ ਲੱਗਦੀਆਂ ਤੁਸੀਂ ਮੇਰੀਆਂ ਭਰਜਾਈਆਂ, ਜਦ ਇੱਕ ਧੀ ਨੂੰ ਅਸੀਂ ਆਪਣੀ ਬਣਾ ਕੇ ਆਪਣੇ ਘਰ ਲੈ ਆਏ, ਉਹ ਫਿਰ ਸਾਡੀ ਹੈ। ਉਹ ਤੋਂ ਅਨੇਕਾਂ ਗਲਤੀਆਂ ਵੀ ਹੋਣੀਆਂ, ਗਲਤੀਆਂ ਸਾਡੀ ਢਿੱਡ ਦੀ ਜੰਮੀ ਧੀ ਤੋਂ ਵੀ ਹੁੰਦੀਆਂ ਨੇ।
ਕੋਈ ਜ਼ਰੂਰੀ ਨਹੀਂ ਬੱਚੇ ਨੂੰ ਸਾਰੇ ਕੰਮ ਆਉਂਦੇ ਹੋਣ, ਹੋ ਸਕਦਾ ਉਹਨੂੰ ਰਸੋਈ ਦਾ ਕੰਮ ਘੱਟ ਆਉਂਦਾ ਹੋਵੇ। ਚਲੋ ਲਾ ਲਓ ਵੀ ਬੱਚੇ ਨੂੰ ਕੰਮ ਘੱਟ ਆਉਂਦਾ, ਕੋਈ ਬੜੀ ਗੱਲ ਨਹੀਂ ਹੈਗੀ। ਕਈ ਵਾਰ ਬੱਚੇ ਪੜ੍ਹੀ ਜਾਂਦੇ ਨੇ, ਪੜ੍ਹਦੀ ਸਾਰ ਫਿਰ ਆਪਾਂ ਵਿਆਹ ਕਰ ਦਿੰਦੇ ਹਾਂ, ਹੈ ਨਾ। ਮੈਂ ਸੱਸਾਂ ਨੂੰ ਇਹ ਗੱਲ ਕਹੂੰਗੀ ਵੀ ਜਦੋਂ ਕੋਈ ਧੀ ਨੂੰਹ ਬਣ ਕੇ ਤੁਹਾਡੇ ਘਰ ਆ ਗਈ, ਫਿਰ ਉਹਨੂੰ ਨੂੰਹ ਬਣਾ ਕੇ ਨਾ ਰੱਖਿਆ ਕਰੋ। ਕੋਈ ਕੰਮ 'ਚ ਉਹਨੂੰ ਘਾਟ ਵਾਧ ਹੈ, ਕੰਮ ਘੱਟ ਆਉਂਦਾ ਹੈ, ਉਹਨੂੰ ਛੰਡਣ ਦੀ ਬਜਾਏ ਮੇਰੀ ਨੂੰਹ ਨੂੰ ਤਾਂ ਕੰਮੇ ਬਹੁਤ ਘੱਟ ਆਉਂਦਾ, ਇਹਨੂੰ ਤਾਂ ਦਾਦਣੀ ਨੂੰ ਕੰਮੇ ਨਹੀਂ ਆਉਂਦਾ। ਹੁੰਦਾ ਨਾ ਕਈ ਵਾਰ ਸੱਸਾਂ ਨੂੰਹਾਂ ਨੂੰ ਬਾਹਰ ਨਿੰਦਣਾ ਸ਼ੁਰੂ ਕਰ ਦਿੰਦੀਆਂ ਨੇ। ਕੋਈ ਨਾ ਭਾਈ, ਜੇ ਘੱਟ ਕੰਮ ਆਉਂਦਾ ਹੈ, ਤੁਸੀਂ ਅਕਲ ਵਾਲੀਆਂ, ਤੁਸੀਂ ਸਿਖਾ ਲਓ ਧੀ ਨੂੰ। ਉਹਨੂੰ ਮੈਂ ਇਹ ਕਹੂੰਗੀ ਵੀ ਪੁੱਤ, ਜੇ ਤੁਹਾਡੀਆਂ ਸੱਸਾਂ ਤੁਹਾਨੂੰ ਕੰਮ ਸਿਖਾਉਂਦੀਆਂ ਤਾਂ ਪਿਆਰ ਨਾਲ ਮਾਂ ਵਾਂਗੂ ਉਹਨਾਂ 'ਤੇ ਸਿੱਖ ਵੀ ਲਓ। ਹੁਣ ਤੁਸੀਂ ਇਹ ਦੇਖੋ ਵੀ ਕਈ ਵਾਰ ਲਾ ਲਓ ਅਸੀਂ ਸਾਡੀ ਧੀ ਨੂੰ ਉਹਨੇ ਬਹੁਤ ਵਧੀਆ ਪ੍ਰਸ਼ਾਦਾ ਤਿਆਰ ਕਰਿਆ, ਸੱਸਾਂ ਕਈ ਵਾਰ ਆਈਆਂ ਜੀਆਂ ਵੀ ਹੁੰਦੀਆਂ ਨੇ, ਉਸ ਬੱਚੇ ਨੂੰ ਇਹ ਕਹਿਣ ਦੀ ਬਜਾਏ ਪੁੱਤਰ ਅੱਜ ਤਾਂ ਬਹੁਤ ਵਧੀਆ ਸਬਜ਼ੀ ਬਣਾਈ ਹੈ, ਪੁੱਤ ਤੇਰੇ ਜਿਹੜੇ ਫੁਲਕੇ ਆ ਲਾਏ ਹੋਏ ਬਹੁਤ ਸੋਹਣੇ ਆ, ਉਹਨੂੰ ਇੱਕ ਹੱਲਾਸ਼ੇਰੀ, ਬੱਚਾ ਫੇਰ ਉਦੋਂ ਹੋਰ ਵੀ ਸੋਹਣਾ ਕੰਮ ਕਰਦਾ। ਠੀਕ ਹੈ। ਬਾਜੀਆਂ ਸੱਸਾਂ ਦਾ ਕੀ ਹੈ, ਆਹ ਜਿਹੀ ਜੀ ਤੂੰ ਸਬਜ਼ੀ ਬਣਾਉਣੀ ਆ, ਸਾਡੇ ਟੱਬਰ ਨੇ ਤਾਂ ਉਹੀ ਜੀ ਕਦੇ ਖਾਧੀ ਓ ਨਹੀਂ, ਤੈਨੂੰ ਤਾਂ ਸਬਜ਼ੀ ਓ ਨਹੀਂ ਬਣਾਉਣੀ ਆਉਂਦੀ, ਤੇਰੀਆਂ ਤਾਂ ਰੋਟੀਆਂ ਨਹੀਂ ਚੰਗੀਆਂ ਹੈਗੀਆਂ, ਵਧੀਆ ਨਹੀਂ ਹੈਗੀਆਂ, ਗੋਲ ਨਹੀਂ ਹੈਗੀਆਂ। ਦੇਖੋ ਜੀ, ਗੋਲ ਰੋਟੀਆਂ ਨੇ, ਸਿੱਧੀਆਂ ਨੇ, ਮੂੰਹ 'ਚ ਨਹੀਂ ਜਾਣਾ, ਉੱਥੇ ਵੀ ਆਪਾਂ ਬੁਰਕੀ ਤੋੜ ਕੇ ਹੀ ਖਾਣੀ ਆ। ਠੀਕ ਹੈ। ਅਸੀਂ ਕਈ ਵਾਰ ਛੋਟੀਆਂ ਛੋਟੀਆਂ ਨਗੋਚਾਂ ਕੱਢ ਕੇ, ਆ ਤੈਨੂੰ ਝਾੜੂ ਨਹੀਂ ਲਾਉਣਾ ਆਉਂਦਾ, ਤੂੰ ਤਾਂ ਚੀਜ਼ਾਂ ਨਹੀਂ ਝਾੜਦੀ, ਤੂੰ ਤਾਂ ਚੰਗੀ ਤਰ੍ਹਾਂ ਬੈੱਡਾਂ ਥੱਲਿਓਂ ਕੂੜਾ ਨਹੀਂ ਕੱਢਦੀ, ਤੂੰ ਤਾਂ ਆਏਂ ਨਹੀਂ ਕਰਦੀ। ਜਦ ਕਹਿੰਦੇ ਹੁੰਦੇ ਨੇ ਅਸੀਂ ਕਿਸੇ ਨੂੰ ਨਿੰਦਣ ਪਰ ਆ ਜਾਈਏ ਨਾ, ਫਿਰ ਅਸੀਂ ਕੋਲੋਂ ਹੀ ਗੱਲਾਂ ਬਣਾ ਬਣਾ ਕੇ ਨਿੰਦਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਇਹ ਨਹੀਂ ਸੋਚਦੇ ਵੀ ਅਸੀਂ ਨਿੰਦ ਕਿਹਨੂੰ ਰਹੇ ਹਾਂ। ਅਸੀਂ ਉਹਨੂੰ ਨਿੰਦ ਰਹੇ ਹਾਂ ਜਿਹਦੇ ਕੋਲ ਆਉਣੇ ਵਾਲੇ ਸਮੇਂ 'ਚ ਘਰ ਦੀ ਬਾਗਡੋਰ ਆਉਣੀ ਆ, ਅਸੀਂ ਉਹਨੂੰ ਨਿੰਦ ਰਹੇ ਹਾਂ। ਜਿਹਨੇ ਸਾਡੇ ਬੁਢਾਪੇ ਦਾ ਸਹਾਰਾ ਬਣਨਾ ਸਾਡੀ ਨੂੰਹ ਨੇ, ਅਸੀਂ ਉਹਨੂੰ ਨਿੰਦ ਰਹੇ ਹਾਂ। ਮੈਂ ਇਹ ਨਹੀਂ ਕਹਿੰਦੀ ਵੀ ਨਿੰਦੋ ਨਾ, ਨਿੰਦਣੇ ਵਾਲੀ ਗੱਲ ਤੇ ਨਿੰਦੋ, ਟੋਕਣੇ ਵਾਲੀ ਗੱਲ ਤੇ ਟੋਕੋ, ਜੋ ਕਹਿਣਾ ਹੈ ਕਹੋ, ਪਰ ਉਹ ਸੱਚ ਹੋਵੇ, ਨਾ ਕਿ ਉਸ ਬੱਚੇ ਨਾਲ ਧੱਕਾ। ਜੇ ਅਸੀਂ ਬੱਚੇ ਦੀ ਕਮੀ ਨਹੀਂ ਕੱਢਾਂਗੇ, ਹੁਣ ਲਾ ਲਓ ਅੱਜ ਸਬਜ਼ੀ 'ਚ ਨੂਣ ਘੱਟ ਹੈ, ਪਰਿਵਾਰ ਨੂਣ ਥੋੜ੍ਹਾ ਜਿਹਾ ਤੇਜ਼ ਖਾਂਦਾ, ਪੁੱਤਰ ਬਈ ਥੋੜ੍ਹਾ ਜਿਹਾ ਨੂਣ ਹੋਰ ਪਾ ਲਿਆ ਕਰ, ਆਪਣਾ ਪਰਿਵਾਰ ਨੂਣ ਤੇਜ਼ ਖਾਂਦਾ। ਹੋ ਸਕਦਾ ਉਹਦਾ ਪਿਛਲਾ ਪਰਿਵਾਰ ਨੂਣ ਘੱਟ ਖਾਂਦਾ ਹੋਵੇ।
ਪਤਾ ਕੀ ਹੈ ਜੀ, ਇਹ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਬਹੁਤ ਬੜੇ-ਬੜੇ ਬਖੇੜੇ ਖੜ੍ਹੇ ਕਰ ਸਕਦੀਆਂ। ਇਹ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਬੱਚੇ ਨੂੰ ਸਿਖਾਈਆਂ ਵੀ ਜਾ ਸਕਦੀਆਂ। ਕਈ ਵਾਰ ਬਹੁਤ ਪਿਆਰੀਆਂ ਧੀਆਂ ਭੈਣਾਂ ਹੁੰਦੀਆਂ ਨੇ ਜਿਨ੍ਹਾਂ ਦਾ ਸੁਭਾਅ ਸੱਸਾਂ ਵਿਗਾੜ ਕੇ ਰੱਖ ਦਿੰਦੀਆਂ ਨੇ। ਇਹ ਵੀ ਦੇਖਿਆ। ਲੈ, ਜਿਹੀ ਜਿਹੀ ਸਬਜ਼ੀ ਤੈਂ ਬਣਾਈ ਐ, ਇਹੋ ਜਿਹੀ ਤਾਂ ਅਸੀਂ ਊਈਂ ਨਾ ਖਾਈਏ। ਹੈਂ, ਆ ਤੈਨੂੰ ਤਾਂ ਕੱਪੜੇ ਨਹੀਂ ਧੋਣੇ ਆਉਂਦੇ, ਤੂੰ ਤਾਂ ਚੱਜ ਨਾਲ ਮੈਲੇ ਨਹੀਂ ਲਾਹੁੰਦੀ ਨਾ, ਤੇਰੀ ਮਾਂ ਨੇ ਕੁਛ ਤੈਨੂੰ ਸਿਖਾਇਆ ਨਹੀਂ, ਫਿਰ ਇਹੀ ਜਿਹੀ ਬੋਲੀ ਸ਼ੁਰੂ ਕਰ ਲੈਣੀ ਆ। ਫਿਰ ਉੱਥੇ ਆ ਕੇ ਬਹੂਆਂ ਮਜਬੂਰ ਹੋ ਜਾਂਦੀਆਂ, ਫਿਰ ਕਹਿੰਦੀਆਂ ਨੇ ਇਹ ਸ਼ਬਦ, ਕਹਿੰਦੇ ਜਾਂ ਤਾਂ ਸੱਸ ਚੰਗੀ ਹੋਵੇ, ਨਹੀਂ ਫੋਟੋ ਕੰਧ ਤੇ ਟੰਗੀ ਹੋਵੇ। ਪਰ ਮੈਂ ਹੁਣ ਚੱਲਦੀਆਂ ਗੱਲਾਂ 'ਚ ਮੁੰਡਿਆਂ ਨੂੰ ਕਹੂੰਗੀ ਇੱਥੇ ਬਈ ਇੱਥੇ ਤੁਸੀਂ ਵੀ ਸਪੋਰਟ ਕਰ ਸਕਦੇ ਹੋ, ਮਾਂ ਦੀ ਵੀ, ਆਪ ਦੀ ਘਰ ਵਾਲੀ ਦੀ ਵੀ। ਇਹ ਨਹੀਂ ਹੈਗਾ ਵੀ ਤੁਹਾਡੀ ਘਰ ਵਾਲੀ ਨੇ ਦੱਸਤਾ ਵੀ ਮੈਨੂੰ ਇੱਦਾਂ ਬੀਜੀ ਟੋਕਦੀ ਆ, ਜੇ ਕਰਦੀ ਆ, ਵੋ ਕਰਦੀ ਆ, ਤੁਸੀਂ ਘਰ 'ਚ ਬਖੇੜੇ ਖੜ੍ਹੇ ਕਰ ਲਓ। ਬਖੇੜੇ ਨਹੀਂ ਖੜ੍ਹੇ ਕਰਨੇ ਹੈਗੇ। ਉੱਥੇ ਮੁੰਡੇ ਦਾ ਥੋੜ੍ਹਾ ਜਿਹਾ ਸਪੋਰਟ ਕਰਨਾ ਬਣਦਾ, ਕੁੜੀ ਕੁੜੀ ਵੱਲੋਂ ਵੀ, ਮਾਂ ਨੂੰ ਵੀ ਸਮਝਾਉਣਾ ਬਣਦਾ। ਉੱਥੇ ਆਪਾਂ ਨੇ ਤਿੰਨ ਜਗ੍ਹਾ ਬੈਠ ਕੇ ਨਹੀਂ ਸੋਚਣਾ, ਉੱਥੇ ਮੁੰਡੇ ਨੇ ਉਹ ਚੀਜ਼ ਨੂੰ ਸਮੇਟਣ ਦੀ ਕੋਸ਼ਿਸ਼ ਕਰਨੀ ਆ। ਅਸੀਂ ਕਈ ਵਾਰ ਬਹੁਤ ਚੰਗੇ ਬੱਚੇ ਦਾ ਸੁਭਾਅ ਵਿਗਾੜ ਦਿੰਦੇ ਹਾਂ ਆਪਣੀ ਸੱਸਾਂ ਵਾਲੀ ਆਕੜ ਰੱਖ ਕੇ, ਕਿਉਂਕਿ ਅਸੀਂ ਕਈ ਵਾਰ ਜੇ ਆਪਾਂ ਕਹਿ ਦਿੰਦੇ ਹਾਂ ਨਾ ਵੀ ਨੂੰਹਾਂ ਹਮੇਸ਼ਾ ਸੱਸ ਵਾਲਾ ਹੀ ਦਿਮਾਗ 'ਚ ਰੱਖਦੀਆਂ ਬਈ ਇਹ ਮੇਰੀ ਸੱਸ ਹੈ, ਕਈ ਵਾਰ ਸੱਸਾਂ ਵੀ ਆਪਣੇ ਦਿਮਾਗ 'ਚ ਇਹੀ ਰੱਖਦੀਆਂ ਵੀ ਇਹ ਮੇਰੀ ਨੂੰਹ ਹੈ, ਮੇਰੀ ਧੀ ਨਹੀਂ ਹੈਗੀ। ਦੇਖੋ ਭਾਈ, ਉਹ ਸਾਰਾ ਟੱਬਰ ਕਬੀਲਾ ਛੱਡ ਕੇ ਤੁਹਾਡੇ ਮੁੰਡੇ ਦੇ ਲੜ ਲੱਗੀ ਹੈ, ਤੁਹਾਡੇ ਕੋਲ ਆਈ ਹੈ, ਤੁਹਾਡੇ ਘਰ ਆਈ ਹੈ, ਤੁਹਾਡਾ ਵੀ ਫਰਜ਼ ਬਣਦਾ ਹੈ ਉਹਨੂੰ ਮਾੜਾ ਮੋਟਾ ਤੁਹਾਡੇ ਟੱਬਰ 'ਚ ਢਾਲਣ ਦਾ, ਤੁਸੀਂ ਉਹਨੂੰ ਸਮਾਂ ਦਿਓ। ਇਹ ਨਹੀਂ ਹੈਗਾ ਵੀ ਆਉਂਦੀ ਸਾਰ, ਕਿਉਂਕਿ ਧੀ ਭੈਣ ਦੇ ਪੇਕਿਆਂ ਦੇ ਮਾਹੌਲ ਬਿਲਕੁਲ ਹੋਰ ਹੁੰਦੇ ਨੇ, ਸਹੁਰਿਆਂ ਦੇ ਹੋਰ ਹੁੰਦੇ ਨੇ, ਇੱਕ ਜਿਹੇ ਮਾਹੌਲ ਨਹੀਂ ਹੁੰਦੇ, ਹਰ ਘਰ 'ਚ ਨਹੀਂ ਹੁੰਦੇ। ਉਹਨੂੰ ਸਮਾਂ ਦਿਓ ਕੁੜੀ ਨੂੰ ਸੋਚਣ ਦਾ, ਸਮਝਣ ਦਾ, ਕੰਮ ਕਰਨ ਦਾ। ਤੁਸੀਂ ਇਹ ਨਾ ਕਿਹਾ ਕਰੋ ਬਈ ਉਹ ਆਉਂਦੀ ਸਾਰ ਸਾਡੇ ਹਿਸਾਬ ਨਾਲ ਚੱਲਣ ਲੱਗ ਜਾਵੇ, ਜਿਵੇਂ ਸਾਡਾ ਟੱਬਰ ਹੈ ਉਹ ਸੇਮ ਉੱਦਾਂ ਹੀ ਚੱਲੇ। ਉਹ ਤੇ ਨਹੀਂ ਚੱਲਿਆ ਜਾਣਾ ਆਉਂਦੀ ਸਾਰ, ਕਿਉਂਕਿ ਉਹ ਪਿੱਛੇ ਦੇ ਹੀ ਤੌਰ ਤਰੀਕੇ ਵਿਚਾਰੀ ਸਿੱਖੀ ਹੋਈ ਹੁੰਦੀ ਹੈ। ਉਹਨੂੰ ਛੇਤੀ ਛੇਤੀ ਇਹ ਨਹੀਂ ਪਤਾ ਲੱਗਦਾ ਵੀ ਕਿਹੜੇ ਨੂੰ ਕੀ ਸਵਾਦ ਲੱਗਦਾ, ਕਿਹੜੀ ਸਬਜ਼ੀ ਖਾਣੀ ਹੈ, ਕਿਹੜੇ ਨੂੰ ਕੀ ਚਾਹੀਦਾ, ਕਿੱਦਾਂ ਦਾ ਤੁਸੀਂ ਨੂਣ ਮਿਰਚ ਖਾਂਦੇ ਹੋ, ਕੀ ਹਿਸਾਬ ਕਿਤਾਬ ਹੈ, ਕਿਹੜੀ ਚੀਜ਼ ਕਿੱਥੇ ਪਈ ਹੈ। ਹੌਲੀ ਹੌਲੀ ਬੱਚੇ ਨੂੰ ਆਪੇ ਭੇਤ ਆ ਜਾਂਦਾ ਹੈ। ਕਈ ਵਾਰ ਅਸੀਂ ਬੱਚੇ ਨੂੰ ਇੰਨਾ ਪ੍ਰੈਸ਼ਰ 'ਚ ਲੈ ਲੈਂਦੇ ਹਾਂ, ਧੀ ਨੂੰਹ ਨੂੰ ਇੰਨਾ ਪ੍ਰੈਸ਼ਰ 'ਚ ਲੈ ਲੈਂਦੇ ਹਾਂ, ਉਹ ਸਾਰੀ ਜ਼ਿੰਦਗੀ ਉਹ ਨਹੀਂ ਸਮਝ ਪਾਉਂਦੀ। ਮੈਂ ਇੱਥੇ ਸੱਸਾਂ ਵਿੱਚ ਹੀ ਨੁਕਸ ਕੱਢੂੰਗੀ ਬਈ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਸਾਰਾ ਆਪਾਂ ਦੋਸ਼ ਨੂੰਹਾਂ ਨੂੰ ਨਾ ਦਈਏ।
ਸਾਡੇ ਵੀ ਬਹੁਤ ਫਰਜ਼ ਨੇ, ਸੱਸਾਂ ਦੇ ਬਹੁਤ ਫਰਜ਼ ਨੇ। ਟੋਕਾ ਟਾਕੀ, ਉੱਠਦੀ ਬਹਿੰਦੀ ਟੋਕਾ ਟਾਕੀ, ਤੂੰ ਸਾਝਰੇ ਨਹੀਂ ਉੱਠਦੀ, ਸਾਡੇ ਘਰ 'ਚ ਨਹੀਂ ਇਹ ਚੱਲਣਾ ਜਿਹੜਾ ਤੂੰ ਕਰਦੀ ਐ। ਨਹੀਂ ਚਲਾਓ ਆਪਣੇ ਹਿਸਾਬ ਨਾਲ। ਮੈਂ ਤਾਂ ਇਹ ਕਹਿੰਦੀ ਆ ਧੀਆਂ ਨੂੰਹਾਂ ਨੂੰ ਵੀ ਪੁੱਤਰ, ਜੋ ਪੇਕਿਆਂ ਦਾ ਤੁਹਾਡਾ ਪਹਿਰਾਵਾ ਹੁੰਦਾ, ਤੁਹਾਡਾ ਪੇਕਿਆਂ ਦਾ ਜੋ ਰਹਿਣ ਸਹਿਣ ਹੁੰਦਾ, ਜੋ ਪੇਕਿਆਂ ਦੀ ਤੁਹਾਡੀ ਬੋਲਬਾਣੀ ਹੁੰਦੀ ਹੈ, ਸਭ ਕੁਝ ਉੱਥੇ ਹੀ ਛੱਡ ਆਇਆ ਕਰੋ। ਜਦ ਤੁਹਾਨੂੰ ਪਤਾ ਵੀ ਅਸੀਂ ਸਹੁਰੇ ਘਰ ਜ਼ਿੰਦਗੀ ਕੱਟਣੀ ਹੈ, ਫਿਰ ਸਹੁਰਿਆਂ ਦੇ ਹਿਸਾਬ ਨਾਲ ਹੀ ਚੱਲੋ, ਇਹਦੇ ਵਿੱਚ ਤੁਹਾਡਾ ਭਲਾ ਹੈ। ਪਰ ਮੈਂ ਸੱਸਾਂ ਨੂੰ ਫੇਰ ਕਹੂੰਗੀ ਵੀ ਤੁਸੀਂ ਆਪਦੀਆਂ ਧੀਆਂ ਤੇ ਨੂੰਹਾਂ ਵਿੱਚ ਫਰਕ ਬਿਲਕੁਲ ਖਤਮ ਕਰਕੇ ਰੱਖਿਆ ਕਰੋ। ਗੱਲ ਜਿਹੜੀ ਕਹਿਣੇ ਵਾਲੀ ਹੈ ਕਹਿ ਸਕਦੇ ਆ, ਤੁਸੀਂ ਬੜੇ ਹੋ, ਫਰਜ਼ ਨੇ ਤੁਹਾਡੇ, ਬੱਚਿਆਂ ਤੋਂ ਗਲਤੀਆਂ ਵੀ ਹੁੰਦੀਆਂ ਨੇ, ਪਿਆਰ ਨਾਲ ਸਮਝਾਓ। ਮੈਂ ਕੁੜੀਆਂ ਨੂੰ ਵੀ ਕਹਿੰਦੀ ਆ ਵੀ ਪੁੱਤਰ, ਜਦ ਤੁਹਾਨੂੰ ਕੋਈ ਕਹਿੰਦਾ ਵੀ ਬੇਟੇ ਆਹ ਕੰਮ ਐਂ ਕਰ ਲਓ, ਆਹ ਕੰਮ ਐਂ ਪੁੱਤ ਕਰ ਲਓ, ਤੁਸੀਂ ਭੱਜ ਨੱਠ ਕੇ ਕਰ ਲਿਆ ਕਰੋ, ਮੱਥੇ ਤਿਊੜੀ ਨਹੀਂ ਪਾਉਣੀ ਹੈਗੀ, ਖੁਸ਼ ਹੋ ਕੇ ਕੰਮ ਕਰਨਾ ਹੈ। ਦੇਖੋ ਕੰਮ ਸਾਡੇ ਘਰ ਦਾ ਹੁੰਦਾ, ਸੋਭਾ ਜੱਗ ਦੀ ਹੁੰਦੀ ਹੈ। ਕਿਸੇ ਨਣਦ ਦੇ ਆਏ ਤੇ ਤਿਊੜੀ ਨਹੀਂ ਪਾਉਣੀ, ਕਿਸੇ ਰਿਸ਼ਤੇਦਾਰ ਦੇ ਆਏ ਤੇ ਤਿਊੜੀ ਨਹੀਂ ਪਾਉਣੀ। ਕੁਛ ਨਹੀਂ ਹੁੰਦਾ, ਜਿੱਥੇ ਆਪਾਂ ਦਸ ਫੁਲਕੇ ਲਾਹੇ ਆ ਉੱਥੇ ਦਸ ਹੋਰ ਲੈ ਜਾਣਗੇ। ਸਾਡੇ ਕਿਹੜਾ ਕੋਈ ਉੱਥੇ ਕਹਿੰਦੇ ਹੁੰਦੇ ਨੇ ਵੀ ਛਾਉਣੀ ਪਾ ਕੇ ਬਹਿ ਜਾਂਦਾ, ਕੋਈ ਦੋ ਘੰਟੇ ਰਹਿ ਲੂ, ਕੋਈ ਚਾਰ ਘੰਟੇ ਰਹਿ ਲੂ, ਕੋਈ ਰਾਤ ਰਹਿ ਲੂ, ਬਸ ਇੰਨਾ ਕੁ ਆ, ਇੱਦੋਂ ਵੱਧ ਨਹੀਂ, ਕਿਉਂਕਿ ਸਮਾਂ ਹੀ ਨਹੀਂ ਕਿਸੇ ਕੋਲ ਹੈਗਾ। ਤੁਸੀਂ ਇਹ ਜਲੂਸ ਨਹੀਂ ਦਿਖਾਉਣਾ ਹੈਗਾ ਬਈ ਅਗਲਾ ਕਹੇ ਵੀ ਕਹੇ ਜੇ ਖਾਨਦਾਨ ਦੀ ਆ ਗਈ ਇਹ। ਤੁਸੀਂ ਪਿਛਲਿਆਂ ਦਾ ਜਲੂਸ ਨਹੀਂ ਕੱਢਣਾ। ਜਦ ਵੀ ਤੁਹਾਡੇ, ਮੈਂ ਧੀਆਂ ਨੂੰਹਾਂ ਨੂੰ ਕਹਿੰਦੀ ਆ ਵੀ ਜਦ ਵੀ ਤੁਹਾਡੇ ਸਹੁਰੇ ਘਰ, ਤੁਸੀਂ ਸਹੁਰੇ ਘਰ ਗਈਆਂ ਨਵੀਆਂ ਨਵੇਲੀਆਂ, ਤੁਹਾਡੇ ਕੋਈ ਆ ਗਿਆ ਰਿਸ਼ਤੇਦਾਰ ਸਹੁਰਿਆਂ 'ਚ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਪੇਸ਼ ਆਉਣਾ। ਅਗਲਾ ਕਹੇ ਵੀ ਹਾਂ ਖਾਨਦਾਨ ਦੀ ਧੀ ਆਈ ਹੋਈ ਹੈ, ਕਿਉਂਕਿ ਕਰਨਾ ਧਰਨਾ ਤਾਂ ਸਭ ਕੁਛ ਬੜੇ ਬਜ਼ੁਰਗਾਂ ਨੇ ਹੀ ਹੁੰਦਾ। ਤੁਹਾਡਾ ਤਾਂ ਬਸ ਇਹੀ ਹੈ ਵੀ ਤੁਸੀਂ ਨੱਠ ਭੱਜ ਕੇ ਅਗਲੇ ਨੂੰ ਚਾਹ ਪਾਣੀ ਤਿਆਰ ਕਰਕੇ ਦਿੱਤਾ, ਨੱਠ ਭੱਜ ਕੇ ਰੋਟੀ ਪਾਣੀ ਤਿਆਰ ਕਰਕੇ ਦਿੱਤਾ, ਬਸ ਇੰਨੀ ਕੁ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ। ਜੇ ਤੁਸੀਂ ਉੱਥੇ ਤਿਊੜੀ ਪਾ ਲਈ ਮੱਥੇ 'ਚ, ਫਿਰ ਅਗਲੇ ਨੇ ਕਹਿਣਾ ਦੱਸ ਅਸੀਂ ਕਿੱਥੇ ਪੰਗਾ ਲੈ ਲਿਆ ਕੇ, ਬਹੂ ਤਾਂ ਇਹਨਾਂ ਦੀ ਜਮਾਂ ਹੀ ਮਚੀ ਫਿਰਦੀ ਆ, ਉਹ ਤਾਂ ਜਮਾਂ ਹੀ ਨਹੀਂ ਖੁਸ਼ ਹੋਈ ਹੈਗੀ ਸਾਡੇ ਆਏ ਤੇ। ਉਹ ਸੱਸ ਨੂੰ ਵੀ ਮੌਕਾ ਮਿਲ ਜਾਣਾ, ਭਾਈ ਇਹਦਾ ਤਾਂ ਸੁਭਾਅ ਇਹੋ ਜਿਹਾ। ਕੰਮ ਦਾ ਤਾਂ ਆਪਾਂ ਨੂੰ ਪਤਾ ਹੀ ਹੁੰਦਾ, ਆਪਾਂ ਪੇਕੇ ਘਰ ਵੀ ਕੰਮਾਂ 'ਚੋਂ ਹੀ ਆਉਂਦੇ ਹਾਂ, ਜੇ ਘੱਟ ਕਰਿਆ ਹੁੰਦਾ ਤਾਂ ਕਰਦੇ ਤਾਂ ਦੇਖੇ ਹੀ ਹੁੰਦੇ ਆ, ਮਾਂ ਕਰਦੀ ਦੇਖੀ ਹੈ, ਧੀਆਂ ਕੰਮ ਕਰਦੀਆਂ ਦੇਖੀਆਂ, ਇਹ ਤਾਂ ਨਹੀਂ ਹੈਗਾ। ਤੁਸੀਂ ਆਪ ਵੀ ਸਹੁਰੇ ਘਰ ਅਗਲੇ ਦੇ ਕਹਿੰਦੇ ਹੁੰਦੇ ਨੇ ਮੋਹ ਜਤਾਉਣ ਦੀ ਕੋਸ਼ਿਸ਼ ਕਰਿਆ ਕਰੋ। ਜਿਹੜੀਆਂ ਸੱਸਾਂ ਉਹ ਕਿਵੇਂ ਨਾ ਕਿਵੇਂ, ਮੈਂ ਸੱਸਾਂ ਨੂੰ ਫੇਰ ਕਹਿੰਦੀ ਹਾਂ ਬਈ ਇਹ ਹੱਥ ਬੰਨ੍ਹ ਕੇ ਹੀ ਤੁਹਾਨੂੰ ਰਿਕੁਐਸਟ ਹੈ ਬਈ ਆਪਣੀਆਂ ਨੂੰਹਾਂ ਨੂੰ ਕੋਈ ਵੀ ਉਹਨਾਂ 'ਚ ਵਾਧ ਘਾਟ ਹੈ ਬੱਚਿਆਂ 'ਚ ਕੰਮ ਪ੍ਰਤੀ, ਉਹਨਾਂ ਨੂੰ ਪਿਆਰ ਨਾਲ ਸਿਖਾ ਦਿਆ ਕਰੋ।
ਕਈ ਵਾਰ ਸਾਡੇ 'ਚ ਪਤਾ ਕੀ ਕਮੀ ਹੁੰਦੀ ਹੈ ਸੱਸਾਂ 'ਚ ਨਾ, ਫਲਾਣੇ ਦੀ ਨੂੰਹ ਦੱਸ ਕਿੰਨੀ ਸੋਹਣੀ ਹੈ, ਆਪਦੀ ਨੂੰ ਜਾਣੀ ਕਹਿਣਾ ਨਹੀਂ ਕੁਛ। ਜੇ ਦੋ ਰੱਤੀ ਬੱਚੇ ਦਾ ਕੋਈ ਰੰਗ ਕਣਕ ਬੰਨਾ, ਮੈਂ ਤਾਂ ਇਹ ਕਹਿਨੀ ਆ ਵੀ ਰੰਗ ਦੁਨੀਆ ਤੇ ਦੋ ਹੀ ਆ। ਬੱਚੇ ਦੀ ਜਿਹੜੀ ਸਮਝ ਹੈ ਉਹ ਸਭ ਤੋਂ ਬੜੀ ਦੌਲਤ ਹੈ ਬੱਚੇ ਕੋਲ, ਸਭ ਤੋਂ ਬੜੀ ਪੂੰਜੀ ਹੈ ਬੱਚੇ ਦੀ ਜਿਹੜੀ ਸਮਝ ਹੈ। ਸਾਡੇ ਬੱਚੇ ਨੂੰ ਲਿਆਕਤ ਹੋਵੇ ਨਾ, ਰੰਗਾਂ ਬੰਨਾਂ 'ਚ ਕੁਛ ਨਹੀਂ ਰੱਖਿਆ। ਘਰ ਆਏ ਤੇ ਤਾਂ ਸੌ ਤਿਊੜੀ ਪਾ ਲਵੇ, ਸੱਸ ਦੀਆਂ ਕਰੇ ਸੰਝ ਸਵੇਰ ਲੀਰਾਂ, ਨਿਕਲ ਤੈਨੂੰ ਦੇਖਾਂ। ਹੋਵੇ ਕੁੜੀ ਰੱਜ ਕੇ ਸੋਹਣੀ, ਫਿਰ ਉਹ ਸੋਹਣੀ ਕੀ ਚੱਟਣੀ ਆ। ਮੇਰੀਆਂ ਭਤੀਜ ਨੂੰਹਾਂ ਤਾਂ ਇੰਨਾ ਕੰਮ ਕਰਦੀਆਂ, ਛੱਡ ਦੇ ਗੱਲ ਨੂੰ। ਕਈ ਵਾਰ ਮੁੰਡੇ ਕੋ ਬੈਠੀਆਂ ਗੱਲਾਂ ਕਰਨਗੀਆਂ, ਕਈ ਵਾਰ ਆਪਦੇ ਘਰ ਵਾਲੇ ਕੋ ਬੈਠੀਆਂ ਸੱਸਾਂ ਗੱਲ ਕਰਨਗੀਆਂ, ਹੈ ਨਾ, ਸੁਣਾਉਣਾ ਆਪਦੀ ਨੂੰਹ ਨੂੰ। ਮੇਰੀਆਂ ਭਤੀਜ ਨੂੰਹਾਂ ਤਾਂ ਇੰਨੀ ਸੋਹਣੀ ਸਬਜ਼ੀ ਬਣਾਉਂਦੀਆਂ, ਇੰਨੀ ਸੋਹਣੀ ਰੋਟੀ ਤਿਆਰ ਕਰਦੀਆਂ, ਗੱਲ ਕਰਨਗੀਆਂ ਆਪਣੇ ਪਰਿਵਾਰ ਨਾਲ, ਸੁਣਾਉਣਗੀਆਂ ਨੂੰਹ ਨੂੰ। ਅਸੀਂ ਭਾਈ ਭਤੀਜ ਨੂੰਹਾਂ ਦੇ ਖਾਣ ਨਹੀਂ ਜਾਣਾ, ਸਾਨੂੰ ਕੋਈ ਇੱਕ ਡੰਗ ਦੀ ਰੋਟੀ ਖਿਲਾ ਦੂ, ਕੋਈ ਦੋ ਡੰਗ ਦੀ ਖਿਲਾ ਦੂ, ਨੂੰਹ ਨੇ ਸਾਨੂੰ ਸਾਰੀ ਉਮਰ ਸਾਂਭਣਾ ਮਰਦੇ ਦਮ ਤੱਕ। ਸਾਨੂੰ ਕਿਸੇ ਦਾ ਕੋਈ ਭਾਅ ਨਹੀਂ। ਜੇ ਸਾਨੂੰ ਕਿਸੇ ਦਾ ਭਾਅ ਹੈ ਸਹਿ ਦਿਹਾੜੀ ਦਾ, ਘੰਟਿਆਂ ਦਾ, ਬਸ ਇੰਨਾ ਕੁ ਭਾਅ ਹੈ ਸਾਨੂੰ ਕਿਸੇ ਦਾ, ਠੀਕ ਹੈ। ਕਿਸੇ ਦੇ ਨਾਲ ਆਪਣੇ ਬੱਚੇ ਨੂੰ ਨਾ ਕੰਪੇਅਰ ਕਰਿਆ ਕਰੋ ਵੀ ਸਾਡਾ ਬੱਚਾ ਫਲਾਣੇ ਵਰਗਾ ਹੋਵੇ, ਧਮਕੇ ਵਰਗਾ ਹੋਵੇ। ਨਹੀਂ, ਤੁਹਾਡੇ ਬੱਚੇ ਨੇ ਤੁਹਾਡੇ ਹਿਸਾਬ ਨਾਲ ਚੱਲਣਾ, ਤੁਹਾਡੇ ਬੱਚੇ ਨੇ ਤੁਹਾਡੇ ਜਿਹੀ ਜਿਹੀ ਤੁਸੀਂ ਗਾਹਾਂ ਤੇ ਬੋਲੀ ਬੋਲੋਗੇ ਉਸ ਹਿਸਾਬ ਨਾਲ ਚੱਲਣਾ। ਉਸ ਧੀ ਭੈਣ ਨੂੰ ਮਾੜਾ ਮੋਟਾ ਕੰਮ ਨਹੀਂ ਆਉਂਦਾ, ਭਾਵੇਂ ਉਹਨੂੰ ਸੁਧਾਰ ਲਓ, ਭਾਵੇਂ ਉਹੀ ਦੋ ਗੱਲਾਂ 'ਚ ਉਹਨੂੰ ਵਿਗਾੜ ਲਓ, ਉਹ ਸੱਸਾਂ ਦੇ ਹੱਥ ਹੈ। ਲੈ ਫਲਾਣੇ ਦੀ ਨੂੰਹ ਤਾਂ ਇੰਨਾ ਦਾਜ ਲੈ ਕੇ ਆਈ ਹੈ, ਐਡੀ ਗੱਡੀ ਲੈ ਕੇ ਆਈ ਹੈ। ਕਈ ਵਾਰ ਗੱਡੀਆਂ ਵਾਲੀਆਂ ਹੀ ਹੁੰਦੀਆਂ ਨੇ, ਡੱਕਾ ਨਹੀਂ ਤੋੜਦੀਆਂ ਅਗਲੀਆਂ, ਅਗਲੀਆਂ ਦਾਜ ਦੀ ਧੌਂਸ ਦੇਈ ਜਾਂਦੀਆਂ ਨੇ। ਲੋਕਾਂ ਨਾਲ ਤਾਂ ਜੋੜਿਆ ਹੀ ਨਾ ਕਰੋ ਆਪਣੀਆਂ ਨੂੰਹਾਂ ਨੂੰ, ਲੋਕਾਂ ਨਾਲ ਨਾ ਜੋੜਿਆ ਕਰੋ। ਅਗਲੇ ਦਾ ਆਪਣਾ ਹਿਸਾਬ ਕਿਤਾਬ ਹੈ, ਸਾਡਾ ਆਪਣਾ ਹਿਸਾਬ ਕਿਤਾਬ ਹੈ, ਠੀਕ ਹੈ। ਅਸੀਂ ਆਪਣਾ ਜਿਹੜਾ ਹੈ ਪੰਜ ਚਾਰ ਜੀ, ਅਸੀਂ ਉਹ ਸੈਟਲ ਰੱਖਣੇ ਆ। ਅਸੀਂ ਲੋਕਾਂ ਦੀਆਂ ਨੂੰਹਾਂ ਤੋਂ ਵੜੇਵੇਂ ਨਹੀਂ ਲੈਣੇ। ਫਲਾਣੇ ਦੀ ਆਏਂ, ਧਮਕੇ ਦੀ ਆਏਂ, ਸੁਣਾਈ ਜਾਣਾ ਆਪਦੀ ਨੂੰ, ਫਿਰ ਤੁਹਾਨੂੰ ਰੋਟੀ ਨਹੀਂ ਮਿਲਣੀ, ਤੁਸੀਂ ਆਪਣਾ ਕੋਈ ਆਸ਼ਰਮ ਟੋਲ ਲਓ। ਅਸੀਂ ਨਿਰੋਪੁਰੀ ਨਹੀਂ ਨੂੰਹਾਂ ਨੂੰ ਨਿੰਦ ਸਕਦੇ, ਠੀਕ ਹੈ। ਹੁਣ ਮੁੰਡੇ ਆ, ਫਿਰ ਮੁੰਡੇ ਤਾਂ ਵਿਚਾਰੇ ਵਿਚਾਲੇ ਫਸ ਜਾਂਦੇ, ਮੁੰਡੇ ਵੀ ਮਾਵਾਂ ਨੂੰ ਕਿੰਨਾ ਕੁ ਬਰਦਾਸ਼ਤ ਕਰਨਗੇ, ਕੋਈ ਹੱਦ ਹੁੰਦੀ ਹੈ ਹਰ ਇੱਕ ਰਿਸ਼ਤੇ ਦੀ। ਮੁੰਡੇ ਫਿਰ ਮੁੰਡਿਆਂ ਨੂੰ ਤਾਂ ਇੱਕ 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 ਪਾਸਾ ਕਰਨਾ ਹੀ ਪੈਂਦਾ ਹੈ। ਉਹ ਪਾਸਾ ਫਿਰ ਅਗਲਾ ਕਹਿੰਦਾ ਵੀ ਮੈਂ ਘਰ ਵਾਲੀ ਵੱਲ ਹੀ ਹੋਊਂਗਾ। ਆਪਣੇ ਘਰ ਆਪ ਨਾ ਬਖੇੜੇ ਖੜ੍ਹੇ ਕਰਿਆ ਕਰੋ, ਆਪਣੇ ਘਰ ਨੂੰ ਸੁਧਾਰਨ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ ਜੀ। ਚਲੋ ਠੀਕ ਹੈ, ਸਾਡੇ ਬੋਲਦਿਆਂ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।